ਟਰੱਕ ਡਰਾਈਵਰਾਂ ਨਾਲ ਵਾਪਰੀ ਦਿਲ ਦਹਿਲਾ ਦੇਣ ਵਾਲੀ ਘਟਨਾ।
ਟਰੱਕ ਯੂਨੀਅਨ ਦੇ ਉੱਪਰ ਜੋ ਧਰਨਾ ਚੱਲਣ ਦਿਆ, ਉੱਥੇ ਬੈਠੇ ਹੋਏ ਸੀ ਤੇ ਪਿੱਛੋਂ ਉਹ ਆਇਲ ਟੈਂਕਰ ਆਇਆ, ਉਹਨੂੰ ਸਾਰਿਆਂ ਨੂੰ ਉਡਾ ਕੇ ਚਲਾ ਗਿਆ।
ਤੇਜ਼ ਰਫ਼ਤਾਰ ਟਰੱਕ ਨੇ ਮਾਰੀ ਜ਼ਬਰਦਸਤ ਟੱਕਰ।
ਇੱਕ ਬੰਦੇ ਦੀ ਮੌਤ ਹੋ ਚੁੱਕੀ ਹੈ ਤਾਂ ਦੋ ਆਦਮੀ ਇੱਥੇ ਹੈਗੇ ਆ।
ਇੱਕ ਦੀ ਮੌਤ, ਕਈ ਲੋਕ ਹੋਏ ਜ਼ਖਮੀ।
ਨਹੀਂ ਸੀ, ਬਸ ਇੱਕ ਲੱਤ ਗੱਡੀ ਬਹੁਤ ਤੇਲ ਵਾਲੀ ਟੈਂਕੀ ਤੇਜ਼ ਬਹੁਤ ਆਈ ਜੀ। ਬਸ ਉਹਨੇ ਇੰਨੀਆਂ ਸੱਟਾਂ ਮਾਰੀਆਂ ਸਾਡੇ ਪੰਜ ਬੰਦਿਆਂ ਦੀ ਜਿੰਨੀਆਂ ਕਹਿ ਦੋ ਜੀ। ਇੱਕ ਬੰਦੇ ਦਾ ਹੀ ਜਾਨੀ ਨੁਕਸਾਨ ਹੋ ਗਿਆ ਜੀ।
ਜੀ ਹਾਂ, ਜਾਣਕਾਰੀ ਮੁਤਾਬਕ ਹੁਸ਼ਿਆਰਪੁਰ ਦੇ ਮੁਕੇਰੀਆਂ 'ਚ ਪਿਛਲੇ ਦਿਨਾਂ ਤੋਂ ਮੰਗਾਂ ਨੂੰ ਲੈ ਕੇ ਟਿੱਪਰ ਚਾਲਕ ਤੇ ਮਾਲਕ ਧਰਨੇ ਤੇ ਬੈਠੇ ਸੀ। ਇਸ ਦੌਰਾਨ ਹੀ ਕੁਝ ਡਰਾਈਵਰਾਂ ਨੂੰ ਇੱਕ ਤੇਜ਼ ਰਫ਼ਤਾਰ ਤੇਲ ਵਾਲੇ ਟੈਂਕਰ ਨੇ ਪਿੱਛੇ ਤੋਂ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਕਈ ਧਰਨੇ ਤੇ ਆਏ ਡਰਾਈਵਰ ਗੰਭੀਰ ਜ਼ਖਮੀ ਹੋ ਗਏ। ਇਹ ਟੱਕਰ ਇੰਨੀ ਭਿਆਨਕ ਸੀ ਕਿ ਇੱਕ ਟਰੱਕ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਕਈ ਡਰਾਈਵਰ ਗੰਭੀਰ ਜ਼ਖਮੀ ਹੋ ਗਏ। ਖੂਨ ਨਾਲ ਲਥਪਥ ਡਰਾਈਵਰਾਂ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਪੀੜਤਾਂ ਦਾ ਇਲਾਜ ਚੱਲ ਰਿਹਾ ਹੈ। ਆਖਰ ਕਿਵੇਂ ਇਹ ਇੰਨੀ ਵੱਡੀ ਘਟਨਾ ਵਾਪਰੀ, ਇਸ ਨੂੰ ਲੈ ਕੇ ਹਸਪਤਾਲ 'ਚ ਦਾਖਲ ਪੀੜਤਾਂ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਟਰੱਕ ਯੂਨੀਅਨ ਦੇ ਉੱਪਰ ਜੋ ਧਰਨਾ ਚੱਲਣ ਦਿਆ, ਉੱਥੇ ਬੈਠੇ ਹੋਏ ਸੀ ਤੇ ਅਸੀਂ ਥੋੜ੍ਹਾ ਜਿਹਾ ਬਾਹਰ ਨਿਕਲੇ ਮਾੜੇ ਜਿਹੇ ਤੇ ਫੋਨ 'ਤੇ ਗੱਲ ਕਰਨ ਦੇ ਸੀ, ਬੰਦੇ ਨੂੰ ਕੋਈ ਸਾਊਂਡ ਸੁਣ ਰਹੀ ਹੈ ਤੇ ਪਿੱਛੋਂ ਉਹ ਆਇਲ ਟੈਂਕਰ ਆਇਆ, ਉਹਨੂੰ ਸਾਰਿਆਂ ਨੂੰ ਉਡਾ ਕੇ ਚਲਾ ਗਿਆ। ਇਹ 11 ਵਜੇ ਦੀ। ਜ਼ਖਮੀ ਤਾਂ ਮੈਨੂੰ ਪਤਾ ਨਹੀਂ ਕਿੰਨੇ ਕੁ ਹੋਏ ਆ, ਤਾਂ ਇੱਕ ਬੰਦੇ ਦੀ ਮੌਤ ਹੋ ਚੁੱਕੀ ਹੈ ਤਾਂ ਦੋ ਆਦਮੀ ਇੱਥੇ ਹੈਗੇ ਆ।
ਘਟਨਾ ਦੇ ਸ਼ਿਕਾਰ ਟਰੱਕ ਡਰਾਈਵਰਾਂ ਵੱਲੋਂ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇੱਥੇ ਧਰਨਾ ਲੱਗਿਆ ਸੀ ਜੀ, ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਸੀ ਅਸੀਂ ਟਰੱਕਾਂ ਵਾਲਿਆਂ ਜੀ, ਤਾਂ ਕਰਕੇ ਜੀ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਸੀ ਜੀ ਅਸੀਂ। ਤਾਂ ਕਰਕੇ ਵੀ ਇਹਨਾਂ ਸਪੋਰਟ 'ਚ ਬਾਈਆਂ ਦੇ ਜੀ, ਸਾਡੇ ਕੋਲੇ ਵੀ ਗੱਡੀਆਂ ਨੇ ਜੀ। ਤਾਂ ਕਰਕੇ ਇੱਥੇ ਜਦੋਂ ਆਏ ਜੀ, ਇੱਥੇ ਗੱਡੀਆਂ ਕੋਲੇ ਖੜ੍ਹੇ ਸੀ ਜੀ। ਬਸ ਇੱਕ ਲੱਤ ਗੱਡੀ ਬਹੁਤ ਤੇਲ ਵਾਲੀ ਟੈਂਕੀ ਤੇਜ਼ ਬਹੁਤ ਆਈ ਜੀ। ਬਸ ਉਹਨੇ ਇੰਨੀਆਂ ਸੱਟਾਂ ਮਾਰੀਆਂ ਸਾਡੇ ਪੰਜ ਬੰਦਿਆਂ ਦੀ ਜਿੰਨੀਆਂ ਕਹਿ ਦੋ ਜੀ। ਇੱਕ ਬੰਦੇ ਦਾ ਹੀ ਜਾਨੀ ਨੁਕਸਾਨ ਹੋ ਗਿਆ ਜੀ।
ਤੇ ਜ਼ਖਮੀ ਕਿੰਨੇ ਹੋਏ ਸਨ?
ਜ਼ਖਮੀ ਤਿੰਨ ਜਾਣੇ ਹੋ ਗਏ ਜੀ ਹੋਰ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਰਾਤ 11 ਕੁ ਵਜੇ ਦੀ ਘਟਨਾ ਜੀ, 11 ਕੁ ਵਜੇ ਦੀ। ਹੁਣ ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਜੀ, ਸਾਡੇ ਬੰਦਿਆਂ ਦਾ ਇਲਾਜ ਹੋਣਾ ਚਾਹੀਦਾ ਜੀ ਜਿਹੜੇ ਸੱਟਾਂ ਵੱਜੀਆਂ ਜੀ। ਬਾਕੀ ਸਾਡੇ ਕੰਮ ਕੰਨੀ ਗੌਰ ਕਰਨੀ ਚਾਹੀਦੀ ਹੈ ਜੀ।
ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਟੱਕਰ ਮਾਰਨ ਵਾਲੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦਾ ਟਰੱਕ ਵੀ ਜ਼ਬਤ ਕਰ ਲਿਆ ਗਿਆ ਹੈ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਇਹ ਸਰ 12:30 ਵਜੇ ਥਾਣੇ ਇਨਫੋਰਮੇਸ਼ਨ ਆਈ ਸੀ ਕੋਈ ਗਿੱਲ ਢਾਬੇ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਹੈ। ਅਸੀਂ ਮੌਕੇ ਤੇ ਪਹੁੰਚੇ, ਮੌਕੇ ਤੇ ਜਾ ਕੇ ਦੇਖਿਆ ਵੀ ਇੱਕ ਟੈਂਕਰ ਸੀ ਹਰਿਆਣਾ ਨੰਬਰ, ਤੇ ਜਿਸ ਦੇ ਡਰਾਈਵਰ ਨੇ ਬੜੀ ਅਣਗਹਿਲੀ ਨਾਲ ਉੱਥੇ ਜੇ ਧਰਨਾ ਵੀ ਚੱਲਦਾ ਪਿਆ ਸੀ ਟਿੱਪਰ ਯੂਨੀਅਨ ਦਾ, ਉਹ ਬੰਦਿਆਂ ਦੇ ਉੱਤੇ ਚਾੜ੍ਹਤੀ, ਜਿਸ ਨਾਲ ਇੱਕ ਬੰਦੇ ਦੀ ਡੈਥ ਹੋ ਗਈ, ਦੋ ਬੰਦੇ ਇੰਜਰਡ ਹੋਏ। ਤੇ ਰਾਤੀ ਫਿਰ ਵਾਰਸਾਂ ਨੇ ਬਿਆਨ ਨਹੀਂ ਲਿਖਾਏ। ਹੁਣ ਤੋਂ ਬਾਅਦ ਜੋ ਵੀ ਬਿਆਨ ਲਿਖਾਉਣਗੇ, ਜਿਸ ਤਰ੍ਹਾਂ ਵੀ ਕਹਿਣਗੇ, ਉਹ ਕਾਰਵਾਈ ਹੋਈ। ਇਸ 'ਚ ਸਰ ਡਰਾਈਵਰ ਰਾਤੀ ਗੱਡੀ 'ਚ ਕਬਜ਼ੇ 'ਚ ਲੈ ਲਈਏ, ਡਰਾਈਵਰ ਹੀ ਆਪਾਂ ਅਰੈਸਟ ਕਰ ਲਿਆ ਜੀ।
ਇਸ ਘਟਨਾ 'ਚ ਮਰਨ ਵਾਲੇ ਸ਼ਖਸ ਦੀ ਪਹਿਚਾਣ ਲਖਵਿੰਦਰ ਸਿੰਘ ਵਜੋਂ ਹੋਈ ਹੈ, ਜੋ ਮੁਕੇਰੀਆਂ ਦੇ ਪਿੰਡ ਉਮਰਪੁਰ ਦਾ ਰਹਿਣ ਵਾਲਾ ਸੀ। ਬਾਕੀ ਘਟਨਾ ਬੇਹੱਦ ਮੰਦਭਾਗੀ ਹੈ। ਹਰ ਕਿਸੇ ਵੱਲੋਂ ਪੀੜਤਾਂ ਨਾਲ, ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਜਤਾਇਆ ਜਾ ਰਿਹਾ ਹੈ। jagbani ਟੀਵੀ ਲਈ ਅਨਿਕੇਤ ਸ਼ਰਮਾ ਅਤੇ ਹਰੀਸ਼ ਬਠਲਾ ਦੀ ਰਿਪੋਰਟ।